ਡਾਂਗ ਦੇ ਦੇ ਕੇ ਦੇ ਦੇ
ਆਹ ਅੰਗੂਰੀ ਗੰਨਾ ਆ ਜਾਓ ਫਿਰ ਉੱਧਰ ਨੂੰ।
ਹਲਦੀ ਲਾ ਦੇਣੀ।
ਤੇ ਗੜਾਈ ਹੋਈ ਹੋਈ ਤੀ, ਇਹ ਵਧੀਆ ਹੋ ਗਈ। ਆਹ ਦੱਬੀ ਹੋਈ ਤੇ ਇੰਨੇ ਕੱਖਾਂ ਨੇ, ਫੇਰ ਵੀ ਜਿਉਂਦੀ ਆ। ਜਾਣੀ ਇਹਨੂੰ ਕੱਖ ਵੀ ਨਹੀਂ ਮਾਰ ਸਕਿਆ ਕੁਦਰਤੀ ਖੇਤੀ 'ਚ, ਉਹ ਵੀ ਐਡਾ ਐਡਾ। ਆਹ ਕੁੱਟੀ ਤਾਂ
ਆਜੋ ਆਜੋ ਭਾਈ, ਹਿੰਮਤ ਨਾਲ, ਜਿਹਨੇ ਜਾਣਕਾਰੀ ਲੈਣੀ ਆ।
ਜਿਹੜੇ ਪਿੱਛੇ ਉਹਦੇ ਜਾਂਦਾ ਸਪੈਸ਼ਲ।
ਉਹਦੇ ਪਿੱਛੇ ਰਹਿ ਜਾਂਦੇ ਨੇ। ਆਜੋ ਮਾੜੇ, ਹਿੰਮਤ ਨਾਲ ਆਓ ਜਿਹਨੇ ਜਾਣਕਾਰੀ ਲੈਣੀ ਆ।
ਮੂੰਗਫਲੀ ਆ ਜੀ, ਇਹ ਆਪਣੇ ਦੇਸੀ ਰਾਜਸਥਾਨ ਦਾ ਵੀ ਆ। ਮਤਲਬ ਦੇਸੀ ਚੀਜ਼ਾਂ ਕੁਦਰਤੀ ਖੇਤੀ 'ਚ ਇੰਨੀਆਂ ਕਾਮਯਾਬ ਹੋ ਜਾਂਦੀਆਂ ਨੇ। ਜਿਵੇਂ ਆਹ ਤੁਸੀਂ ਘਾਹ ਦੇਖਦੇ ਹੋ, ਪਰ ਇਹ ਘਾਹ ਨਹੀਂ, ਇਹ ਮਤਲਬ ਬੰਦੇ ਨਾਲ ਉੱਚਾ ਹੈ, ਤਾਂ ਵੀ ਇਹ ਮਤਲਬ ਆਪਣੀ ਇਹਨੂੰ ਮਾਰ ਨਹੀਂ ਸਕਿਆ, ਮੂੰਗਫਲੀ ਨੂੰ ਜਿਉਂਦੀ ਆ ਹਾਲੇ। ਜਿੱਕਣ ਆਪਾਂ ਉਦੋਂ ਦੇਖਿਆ ਯੂਨੀਵਰਸਿਟੀ 'ਚ ਘਾਹ ਖੋਦਦੇ ਸੀਗੇ, ਮੇਲਾ ਭਰਿਆ ਹੋਇਆ ਸੀਗਾ। ਮੈਂ ਕਿਹਾ ਜਦੋਂ ਕੋਈ ਪ੍ਰੋਗਰਾਮ ਆ ਉਦੋਂ ਗੜਾਈ ਕਰਾਂਗੇ, ਤਾਂ ਕੱਲ ਕੀਤੀ ਆ। ਤੇ ਫੇਰ ਵੀ ਇਹ ਜਾਣੀ ਤੁਸੀਂ ਦੇਖ ਲਓ ਵੀ ਜਿਹੜੀ ਦੇਸੀ ਚੀਜ਼ਾਂ ਨੇ।
ਮੇਲਾ ਫਿਰ ਹਫਤੇ ਮੰਗਰੀ ਰੱਖ ਲਿਆ ਕਰੀਏ ਜਾਂ ਮਹੀਨੇ 'ਚ ਇੱਕ।
ਹਾਂ, ਫੇਰ ਮੈਨੂੰ ਜਾਣੀ ਟਿਕਣ ਨਹੀਂ ਦਿੰਦੇ
ਮੈਂ ਪਹਿਲਾਂ ਹੀ ਕਹਿ ਕੇ ਹਟਿਆ। ਫਿਰ ਗੜਾਈ ਛੇਤੀ ਆ ਜਾਇਆ ਕਰੂਗੀ।
ਇਸ ਖੇਤੀ 'ਚ।
ਅੱਛਾ, ਉਹਦੇ ਨਾਲ ਵੀ ਰਹੇ।
ਠੀਕ ਹੈ ਨਾ?
ਬਾਈ ਪੀਏਯੂ ਤੋਂ ਮਿਲਿਆ ਦੀ।
ਆਹ ਦਰਸ਼ਨ ਕਰ ਲਓ ਜੀ ਬੈਂਗਣ ਦੇ, ਫੇਰ ਕਹਿੰਦੇ ਦੱਸਿਆ ਨੀਗਾ। ਕੁਦਰਤੀ ਖੇਤੀ ਅੱਡ ਅੱਡ ਲੱਗਣਗੇ ਤੁਹਾਡੇ, ਨਾ ਖਾਲ ਦੀ ਲੋੜ ਆ, ਨਾ ਵੱਟ ਦੀ ਲੋੜ ਆ, ਨਾ ਪਾਣੀ ਦੀ ਲੋੜ ਆ।
ਨਾ ਕੋਈ ਸੁੰਡੀ ਪੈਂਦੀ ਇਹਨੂੰ,
ਨਾਲੇ ਇਹਦੇ ਤੇ ਦੇਖੋ ਸੁੰਡੀ ਕੋਈ ਨਹੀਂ, ਨਾ ਕੁਛ
ਪਾਣੀ ਕਿਵੇਂ ਲਾਉਂਦੇ ਹੋ ਤੁਸੀਂ, ਇਹ ਵੀ ਦੱਸ ਦਿਓ।
ਕੋਰਾਜਨ ਦੀ ਲੋੜ ਨਹੀਂ।
ਕੋਈ ਪਾਣੀ ਨਹੀਂ ਜੀ।
ਪਾਣੀ ਮਾੜਾ ਮੋਟਾ ਲੱਗ ਜਾਂਦਾ ਹਵਾ ਹਵਾ ਨਾਲ।
ਆਹੋ, ਇਹ ਪੱਤਾ ਵੀ ਨਹੀਂ ਕੋਈ ਅਫੈਕਟਡ ਹੈਗਾ ਨਾ।
ਚੱਲ ਇਹ ਤਾਂ ਹੁਣ ਇੱਧਰ ਨੂੰ ਆ। ਇੱਕ ਆਪਾਂ ਖੇਤ ਵਿੱਚ ਬਿਨਾਂ ਪਾਣੀ ਤੋਂ ਜੀਰੀ ਉਗਾ ਕੇ ਦੇਖ ਰਹੇ ਆ ਵੀ ਬਿਨਾਂ ਪਾਣੀ ਤੋਂ ਉੱਗ ਸਕਦੀ ਆ। ਇਹ ਪੰਦਰਾਂ ਸੌ ਨਾਲ ਬਾਸਮਤੀ ਦੀ ਕਿਸਮ ਆ, ਬਹੁਤ ਥਾਂ ਬੀਜੀ ਆ, ਪਰ ਉਹ
ਆਹ ਲਾਈ ਹੋਈ ਹੈ ਜੀ, ਆਹ ਲਾਈ
ਕਿਹੜੀ ਕਿੱਥੇ ਹੈ ਜੀ?
ਥਾਂ ਥਾਂ ਬੀਜੀ ਹੋਈ ਆ।
ਹੋਈ ਹੈ ਜੀ,
ਦੇਖੋ, ਜਿਹਦੇ ਵਿੱਚ ਦੋ ਚਾਰ ਦਾਣੇ ਵੀ ਲੱਭਦੇ ਨੇ ਤਾਂ ਬਿਨਾਂ ਪਾਣੀ ਵਾਲੇ ਮਿੱਟੀ ਤਿਆਰ ਕਰ ਦੂਗੀ।
ਆਹ ਸਾਰੇ ਲੱਗੇ ਹੋਏ ਆ।
ਇਹ ਥਾਂ ਥਾਂ ਲਾਇਆ ਨੀ, ਜਿੱਥੇ ਸਭ ਤੋਂ ਵਧੀਆ ਹੋਇਆ ਉਹ ਆਪਾਂ ਨੇ
ਇੱਧਰ ਵਿੱਚ ਵੀ ਲਾਈ ਹੋਈ ਹੈ ਜੀ।
ਇਹ ਮਤਲਬ ਬਣਾ ਲੈਣਾ।
ਊਂ ਵੈਸੇ ਇੱਕ ਗੱਲ ਤਾਂ ਹੈਗੀ ਆ, ਚਾਹੇ ਆਪਾਂ ਕੁਛ ਕਹੀਏ ਵੀ ਆਹ ਚੀਜ਼ ਅਸਲ ਦੇ ਵਿੱਚ ਅਹ, ਬਾਈ ਕਿੱਧਰ ਗਏ? ਹਾਂ, ਇਹਦੀ ਪਿਆਰੇ ਤੁਸੀਂ ਪਨੀਰੀ ਤਾਂ ਤਿਆਰ ਨਹੀਂ ਕਰਦੇ।
ਇਹ ਦੇਸੀ ਬੀ ਨਹੀਂ ਹੈਗੇ, ਲੱਭ ਲੱਭ ਚੈੱਕ ਕਰਦੇ ਆ। ਜਿਹਨੂੰ ਅੱਸੀ ਤੋਂ ਵੱਧ ਬੈਂਗਣ ਲੱਗਣ ਲੱਗਣਗੇ ਉਹਦਾ ਵੀ ਤਿਆਰ ਕਰਨਾ। ਪਹਿਲਾਂ ਸਾਡੇ ਕੋਲ ਅੱਸੀ ਵਾਲਾ ਵੀ ਸੀਗਾ ਯਾਰ ਰਸਵਿੰਦਰ ਜੀ ਪਹਿਲੀ ਵਾਰੀ ਆਏ।
ਨਹੀਂ, ਇਹ ਦੇਸੀ, ਇਹ ਦੇਸੀ ਨਹੀਂ ਇਹ।
ਦੇਸੀ ਕਿਸਾਨ ਕਹਿੰਦਾ ਹੈਗਾ ਦੇਸੀ, ਪਰ ਮੈਨੂੰ ਪਤਾ ਲੱਗ ਜਾਂਦਾ ਦੇਸੀ ਨਹੀਂ ਹੈਗਾ।
ਦੇਸੀ ਤਾਂ ਫਿਰ ਬੰਗਲੌਰ ਵਾਲੇ ਹੀ ਦੇਣਗੇ, ਉਹ ਰੱਖੀ ਬੈਠੇ ਨੇ ਐਡੇ ਐਡੇ ਕ ਬਤਾਊਂ ਜਿਨ੍ਹਾਂ ਤੋਂ ਉਹ ਗਾਹਾਂ ਤਿਆਰ।
ਅੰਕਲ ਨੇ ਲੈ ਆਉਣਾ ਤਾਂ।
ਪ੍ਰਭਾਕਰ ਰਾਓ ਜੀ ਦੇ ਬਹੁਤ ਕਿਸਮਾਂ ਦੇ ਨੇ, ਬਹੁਤ ਤਰ੍ਹਾਂ ਦੇ ਨੇ ਉਹਦੇ ਫਾਰਮ ਤੇ।
ਹਾਂ, ਉਹਨਾਂ ਕੋਲ ਹੋਣਗੇ ਪੱਕ ਹੀ ਹੋਊਗਾ, ਵਾਧੂ ਵਾਧੂ ਹੋਊ ਉਹਨਾਂ ਕੋਲ ਪੱਕ ਹੀ।
ਪੀਲੇ ਜੇ ਉਹ ਅੰਕਲ ਲਿਆਇਆ ਕਰੋ ਬੀਜ ਨੂੰ ਕਿਹੜਾ।
ਜਾਮਨੀ ਹੈ ਹਨਾ। ਹੁਣ ਮੈਂ ਕਈ ਸਾਲ ਹੋ ਗਏ ਲਿਆ ਹੀ ਨਹੀਂ, ਮੈਂ ਕਿਹਾ
ਹੁਣ ਆਹ ਗੰਨਾ ਦੇਖ ਲਓ, ਰੰਗ ਰੂਪ ਦੇਖ ਲਓ।
ਦੇਸੀ ਦੀ ਰੈਜ਼ਿਸਟੈਂਸ ਵੱਧ ਆ ਨਾ।
ਦੇਸੀ ਫਿਰ ਉਹ ਗੁਰਬਿੱਟੂ ਗੋਗੇ ਵਾਲੇ ਸਰਦਾਰ ਜੀ ਕੋਲ ਆ।
ਇਹਦਾ ਡਿਜ਼ਾਈਨ ਦੇਖੋ ਤੁਸੀਂ ਵੀ ਇਹਦੀ ਗੜਾਈ ਵੀ ਨਹੀਂ ਕੀਤੀ ਹੋਈ। ਇੱਕ ਗੜਾਈ, ਇੱਕ ਤਾਂ ਵੀ ਪਾਣੀ ਕੀਤਾ, ਸੰਭਾਲ ਕੀਤੀ, ਗੜਾਈ। ਹੁਣ ਕੱਖ ਦੇਖ ਲਓ, ਆਹ ਬਾਜਰਾ ਜੰਮਤਾ ਔਰ ਇੱਕ ਗੱਠ ਚੈੱਕ ਕਰ ਵੀ ਬਾਜਰਾ ਵੀ ਸਾਡਾ ਕਾਮਯਾਬ ਹੁੰਦਾ ਵੀ ਦੇਖ ਲਓ ਬੂਝਾ ਬਣਾ ਗਿਆ। ਹੁਣ ਆਹ ਜੇ ਵਿੱਚ ਨੂੰ ਜਾ ਕੇ ਦੇਖਦੇ ਤਾਂ ਇੰਨੇ ਮੋਟੇ ਮੋਟੇ ਗੰਨੇ ਹੋ ਗਏ ਜਿਹਦਾ ਆਪਾਂ ਬਿਨਾਂ ਗੜਾਈ ਬਿਨਾਂ ਪਾਣੀ ਤੋਂ ਫਸਲ ਵੈਰਾਈਟੀ ਆ ਇਹ ਨਿਊ ਵੈਰਾਈਟੀ ਆ। ਆਹ ਦੇਖੋ ਇੱਧਰ ਨੂੰ ਆ ਜਾਓ ਥੋੜ੍ਹਾ ਜਿਹਾ ਵਿੱਚ ਨੂੰ ਆ ਜਾਓ। ਤੇ ਅੱਧੀਆਂ ਅਲੱਗ-ਅਲੱਗ ਕਿਸਮਾਂ ਨੇ, ਆਹ ਹੋਰ ਕਿਸਮ ਹੈ, ਆਹ ਹੋਰ ਕਿਸਮ ਹੈ, ਇਹ ਅਲੱਗ
ਸਾਗ, ਪਾਲਕ ਐਡਾ ਜ਼ਬਰਦਸਤ ਆ ਉਹ।
ਹਾਂਜੀ, ਤੁਹਾਨੂੰ ਕਿਹੜੀ ਚੰਗੀ ਲੱਗੀ?
ਕਿਸਮ ਆ।
ਇਹਦੀ ਕੀ ਆ ਉਹਦੀ ਕੀ ਆ, ਰਿਜ਼ਲਟ ਕਿਹਦਾ ਵਧੀਆ?
ਹਾਂਜੀ।
ਇਹਦੇ
ਹਾਂਜੀ, ਡੇਢ ਫੁੱਟ
ਕਿਹਨੂੰ ਖੁਸ਼ ਹੋ ਕੇ ਖਾਂਦੇ ਨੇ?
ਸਭ ਤੋਂ ਵਧੀਆ ਸਭ ਤੋਂ ਵਧੀਆ ਪੱਤੇ ਵੱਧ ਉਹ ਕਰਦਾ, ਉਹਦਾ ਰਿਜ਼ਲਟ ਵਧੀਆ।
ਨਹੀਂ, ਇਹਨਾਂ ਦੇ ਕੋਲ ਜੀ ਜਿਹੜੀ ਸੋਇਲ ਹੈ ਇਹਨੇ ਆਪ ਦਾ ਆਪ ਹੀ ਟੈਕਸਚਰ ਚੇਂਜ ਕਰਤਾ
ਹਾਂ,
ਕੋਈ ਪਾਣੀ ਨਹੀਂ,
ਆਪਣਾ।
ਇਹ ਇਹ ਉਹ ਕਣਟਾਣਾ ਬਣਾਉਂਦਾ, ਮਤਲਬ ਤੁਸੀਂ ਜ਼ਿਆਦਾ ਕਿੰਨੀ ਹਾਈਟ ਤੱਕ ਇਹਦੀ ਹਾਈਟ ਤਕਰੀਬਨ
ਹੂੰ ਇਹ ਕੈੜਾ ਹੋ
ਨਹੀਂ ਨਹੀਂ, ਕਿੰਨੀ ਹਾਈਟ ਤੱਕ ਮਤਲਬ
ਦਸ।
ਕਰੋ ਚੈੱਕ
ਖੁਸ਼ ਹੋ ਕੇ ਖਾਂਦੇ ਨੇ?
ਇਹਨੂੰ ਹੁਣ ਤੋਂ ਮਹੀਨੇ ਬਾਅਦ ਵਾਲੇ ਖੁਸ਼ ਹੋ ਖਾਣਗੇ, ਹੁਣ ਮਹੀਨੇ ਬਾਅਦ ਵਾਲੇ ਆਰਗੈਨਿਕ ਤਾਂ ਖੁਸ਼ ਹੋ ਖਾਣਗੇ, ਦੂਏ ਚ ਬੰਨ ਪਾ ਦੂਗੇ।
ਨਹੀਂ ਨਹੀਂ, ਤੁਸੀਂ ਜਿਵੇਂ ਇੱਥੋਂ ਵੱਢਣੀ ਆ, ਪੂਰਾ ਸਾਰਾ ਹੀ ਟੁੱਕ ਦੇਣਾ?
ਹੇਠੋਂ ਵੱਢਣਾ ਜੜਾਂ ਤੋਂ, ਜਿੰਨਾ ਕੁ ਕੈੜਾ ਉਹਨਾਂ ਕੁ ਨਰਮ ਆ ਗਿਆ।
ਨਹੀਂ ਨਹੀਂ, ਟੁੱਕ ਸਾਰਾ ਹੀ ਦੇਣਾ ਵਿੱਚ?
ਸਾਰਾ ਹੀ ਹੇਠੋਂ ਵੱਢ ਕੇ
ਹਾਂ ਜੀ ਹਾਂ, ਥੱਲੇ ਹੀ ਵੱਢ ਹੁੰਦਾ।
ਸਾਡੇ ਪਿੰਡ ਇੱਕ ਦੋ ਜਣਿਆਂ ਨੇ ਲਾਇਆ ਸੀਗਾ ਜੀ, ਉਹ ਕਹਿੰਦੇ ਵੀ ਬੰਨ ਦੀ ਪ੍ਰੋਬਲਮ ਆਉਂਦੀ ਹੈ ਵੀ ਜਿੰਨਾ ਚਿਰ ਇਹ ਤਿਆਰ ਨਾ।
ਉਹ ਯੂਰੀਆ ਵੱਧ ਪਾਉਂਦੇ ਨੇ ਜੀ, ਰਾਮਗੜ੍ਹ ਮੱਝਾਂ ਹੀ ਮਰ ਗਈਆਂ ਦੀਆਂ, ਉਹ ਯੂਰੀਆ ਪਾ ਕੇ ਕੱਟੀ ਜਾਂਦੇ ਨੇ।
ਹੈਲੋ। ਹਾਂ ਜੀ, ਉਹ ਕਹਿੰਦੇ ਵੀ ਜਿੰਨਾ ਚਿਰ ਉਹ ਪਤਾ ਕੀ ਕਹਿੰਦੇ, ਉਹ ਕਹਿੰਦੇ ਵੀ ਜਿੰਨਾ ਚਿਰ ਇਹ ਪਾਉਣਾ ਨਾ
ਹਾਂਜੀ। ਨਹੀਂ ਚਲੋ,
ਵੀ ਉਹਨਾਂ ਦੇਖੋ ਗੰਨੇ ਵਾਂਗੂ ਸਲਵਾੜ ਜਿਹਾ ਹੋ ਗਿਆ, ਵੀ ਉਹ ਨਹੀਂ ਹਜਮ ਹੁੰਦਾ ਜੀ ਛੇਤੀ।
ਕੈੜਾ ਹੋ ਜਾਂਦਾ।
ਇਹਦਾ ਥੋੜਾ ਜਿਹਾ ਵੱਢ ਦੇ ਲੇਟ।
ਹੁਣ ਜੀ ਇੱਕ ਤੁਸੀਂ ਆ ਹੋਰ ਹਲਦੀ ਆ,
ਅਠਾਨਵੇਂ ਇੱਕ ਸੌ ਤਰਤਾਲੀ ਸੈਂਤੀ ਜ਼ੀਰੋ ਸਤਾਹਠ ਜੀ।
ਪੂਰਾ ਕੱਦ ਕਰ ਗਈ, ਨਾ ਗੁੱਡੀ ਆ, ਨਾ ਆਪਾਂ ਨੂੰ ਕੋਈ ਪੁੱਛਿਆ ਵੀ ਕਿਹੜੇ ਪਿੰਡੋਂ ਆਈ ਆ, ਫਿਰ ਵੀ ਇਹ ਪੂਰਾ ਕੱਦ ਕਰ ਗਈ। ਮਤਲਬ ਕਿ ਜੇ ਤੁਹਾਡੀ ਮਿੱਟੀ ਸਹੀ ਹੋ ਗਈ, ਤੁਹਾਡਾ ਖੇਤ ਸੋਕਾ ਤੇ ਨਦੀਨਾਂ ਨਾਲ ਲੜਨਾ ਸਿੱਖ ਲਓ।
ਹਾਂ ਹਾਂਜੀ ਵੀਰੇ, ਗੁਰਸਿਮਰਨ ਸਿੰਘ। ਤੁਹਾਡਾ ਨਾਂ ਕੀ ਹੈ ਜੀ?
ਜਿੱਦਣ ਤੁਸੀਂ ਇਹ ਸਿੱਖ ਗਏ, ਉਦਣ ਤੁਸੀਂ ਫਿਰ ਕੁਦਰਤੀ ਖੇਤੀ ਕਿਸਾਨ ਬਣ ਜਾਂਦੇ ਹੋ।
ਅਜੀਤ।
ਫਿਰ ਜਿਹੜੇ ਤਕਨੀਕਾਂ ਨੇ, ਹੁਣ ਤੁਸੀਂ ਆਹ ਹੀ ਦੇਖ ਲਓ, ਜੇ ਮੈਂ ਇਹਦੇ ਕੋਲ ਜਾ ਕੇ ਖੜਦਾ ਉਹ ਤਾਂ ਪਤਾ ਨਹੀਂ ਲੱਗਦਾ ਨਾ।
ਕਿਹੜਾ ਪਿੰਡ ਆ ਬਾਈ?
ਉਹ ਪੱਕੇ ਥੋੜੇ ਟੇਕੀ ਜਾਂਦੇ ਨੇ।
ਆਹ ਦੇਖੋ ਹੁਣ ਜਾਣੀ ਆਪਾਂ ਨੂੰ ਟੱਚ ਕਰਨ ਲੱਗ ਗਿਆ ਪੱਤਾ, ਹਾਲੇ ਨੇ ਹੋਰ ਇਹਦੇ ਕੋਲ ਟਾਈਮ ਹੈਗਾ।
ਆਹੋ ਵੀ ਇੱਧਰ ਆ ਮੇਲਾ।
ਆ ਇਹ ਦੇਖੋ ਜੀ, ਇਹ ਜੇ ਗੜਾਈ ਕਰਦੇ ਆ ਫਿਰ ਹਲਦੀ ਐਡੀ ਐਡੀ ਨਹੀਂ ਹੁੰਦੀ, ਜੇ ਨਦੀਨ ਰੱਖਦੇ ਆ ਫਿਰ ਐਡੀ ਐਡੀ ਹੁੰਦੀ ਆ।
ਕ੍ਰਾਸ ਕਰ ਗਿਆ।
ਹੂੰ
ਆ ਹੁਣ ਤੁਸੀਂ ਦੇਖ ਲਓ ਕੱਦ ਆ, ਮਤਲਬ ਅਲੱਗ-ਅਲੱਗ ਕਿਸਮਾਂ ਨੇ, ਕਈ ਕਿਸਮਾਂ ਤਾਂ ਗੋਡੇ ਤੱਕ ਵੀ ਨੇ। ਤੇ ਇੱਧਰ ਜਿਹੜੀ ਸਾਡੀ ਰਾਗੀ ਆ ਉਹਨੂੰ ਤਿੱਤਰ ਖਾਣ ਲੱਗੇ ਹੋਏ ਨੇ,
ਰਾਗੀ ਨੂੰ ਪੈ ਗਏ ਤਿੱਤਰ ਹੈ।
ਪਹਿਲਾਂ ਉਹਨੂੰ ਉਹ ਪੈ ਗਏ ਸੀਗੇ, ਪਰ ਇਹ ਵੀ
ਤੁਸੀਂ ਸਾਡੇ ਮਿੱਤਰ
ਗੁਰਮਿੱਤਰ ਕੇ ਖੇਤ ਚ ਪੈ ਕੇ ਤਿੱਤਰ।
ਗੁਰਮਿੱਤਰ ਖੇਤ ਮੇ ਤਿੱਤਰ।
ਹਾਂ, ਉਹ ਗੱਲ ਬਣ ਗਈ।
ਬਿਰਨੀਆਂ ਹੈਗੀਆਂ ਗਾਹਾਂ ਨੂੰ, ਜਿੱਦੇ ਉਰੇ ਮੇਲਾ ਹੋਊ ਉੱਥੇ ਆਪਾਂ ਉਰੇ ਆ ਜਾਣਾ ਵੀ ਮੇਲਾ ਇੱਧਰ ਆ, ਲੋਕ ਬੁੜੀਆਂ ਨੂੰ ਇੱਧਰ ਲਿਆਵਾਂਗੇ ਸਹੀ।
ਮਾਜੀ ਦਾ ਮੇਲਾ ਕਹਾਂ ਟਕਿਆ ਕਰੂਗਾ ਇੱਧਰ ਹੁਣ। ਲਾਲ ਚੁੰਨੀ ਗੋਟੇ ਵਾਲੀ ਪਾ ਲੈਣੀ ਆ।
ਨਾ ਮੁੱਕਣੇ ਨਹੀਂ ਜੀ ਫਿਰ।
ਹਾਂ, ਜਦ ਆਪਾਂ ਸਾਰੇ ਆ ਗਏ, ਆਪਾਂ ਫਿਰ ਹੱਥ 'ਚ ਫੜ ਲਾਂਗੇ ਕੋਈ ਡੋਲੂ ਜੇ।
ਆ ਜੇ ਇੰਨੇ ਜਾਣੇ ਨੇ ਮੱਥਾ ਟੇਕਤਾ ਤਾਂ ਆਪੇ ਮਗਰ ਮੇਲਾ ਸ਼ੁਰੂ ਹੋ ਜਾਣਾ।
ਤੇ ਉੱਧਰ ਤਾਂ ਨਹੀਂ ਜਾਣਾ ਦੂਏ ਏਸੀ ਰੂਮ 'ਚ, ਫਿਰ ਔਖਾ ਥੋੜਾ ਸਾਰਾ ਉਹਦਾ ਆਨੰਦ ਚਲ ਆ ਜਾਓ ਫਿਰ, ਹੁਣ ਦੇਖੀ ਜਾਓ ਧਿਆਨ ਨਾਲ।
ਬੁੜੀਆਂ ਤਾਂ ਸਾਡੇ ਤਾਂ ਕੁੜੀਆਂ ਬਣਾਈ ਜਿਹੜੀ ਉੱਥੇ ਕਈ ਭੁਲੇਖੇ ਨਾਲ ਹੋਰ ਵੀ ਮੱਥਾ ਟੇਕ।
ਚਲੋ ਜੀ ਚਲੋ।
ਪੱਤੇ ਦਾ ਹਿਸਾਬ ਲਾ ਕੇ ਦੱਸਿਓ।
ਇਹ ਅੰਬਾ ਕਿ ਐਵੋਕਾਡੋ ਆ?
ਐਵਾਕਾਡੋ, ਇਹ ਜੰਗਲੀ ਅੰਬ ਨੂੰ ਦੇਖ ਕੇ ਦੱਸਿਓ।
ਨਹੀਂ, ਆਪਾਂ ਜੰਗਲੀ ਨਹੀਂ ਕਹਿ ਸਕਦੇ, ਆਪਾਂ ਦੇਸੀ ਕਹਿ ਸਕਦੇ ਆ ਆਪਣਾ।
ਦੇਸੀ ਅੰਬ ਗੁਠਲੀ ਵਾਲਾ।
ਵੈਸੇ ਤਾਂ ਜਿਹੜੇ ਆਪਾਂ ਨਹੀਂ ਨਹੀਂ, ਇੱਕ ਹੋਰ ਵੀ ਆ ਵੀਰ ਜੀ ਗੱਲ, ਜਿਹੜਾ ਆਪਾਂ
ਇਹਨੂੰ ਵਾਤਾਵਰਨ ਇਹੋ ਜਿਹਾ ਮਿਲਿਆ ਹੋਇਆ।
ਉਹ ਮੈਂ ਤੁਹਾਨੂੰ ਦੱਸ
ਮੇਰੀ ਕਿਸੇ ਨਾਲ ਸਾਇੰਟਿਸਟ ਨਾਲ ਡਿਸਕਸ਼ਨ ਹੁੰਦੀ ਸੀਗੀ, ਜਿਹੜਾ ਆਪਾਂ ਗ੍ਰਾਫਟਡ ਬੂਟਾ ਹੈਗਾ ਤਾਂ ਉਹ ਵੀ ਉਰੇ ਦਾ ਹੀ ਆ ਨਾ, ਜਿਹੜਾ ਗ੍ਰਾਫਟਡ ਬੂਟਾ ਆਪਾਂ ਅੰਬ
ਇਹਦੀ ਖੁਸ਼ਬੂ ਦੇਖੋ ਤੁਸੀਂ ਵੱਖਰੀ ਖੁਸ਼ਬੂ ਹੈ। ਪੱਤਾ ਦੇਖ ਕੇ ਦੱਸਿਓ ਗੁਰਸਿਮਰਨ ਜੀ, ਕਿਹੜੀ ਕਿਸਮ ਹੈ?
ਕਲਮ ਬਾਈ ਨਾ ਦੀ ਲਾਈ ਹੈ।
ਕਿਤੋਂ ਕਿਤੋਂ ਉੱਥੇ ਨਾ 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 ਨਾ,
ਤੁਸੀਂ ਤਾਂ
ਉਹਦੇ ਚ ਆਪਾਂ ਨੂੰ ਉਹ ਨਹੀਂ ਕਰਨਾ ਚਾਹੀਦਾ।
ਇਹਨੂੰ ਹਾਈਬ੍ਰਿਡ ਵਾਲਾ
ਇਹਨੂੰ ਵੀ ਐਡਾ ਅੰਬ ਲੱਗਣਾ, ਐਡਾ ਸਿਰ ਤੇ ਚੱਕ ਕੇ ਜਾ ਕਰੀ ਟੈਕਨੀਕ
ਫਾੜੀ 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 ਆਇਆ ਕਰੂ।
ਬਦਨਾਮ ਕਰਤਾ, ਹਾਈਬ੍ਰਿਡ ਕਰਤਾ।
ਆਪਾਂ ਨੇ ਡੇਰਾ
ਟਿਸ਼ੂ ਕਲਚਰ ਵਾਲਾ ਦੂਆ ਉੱਤੇ
ਉਸਤਾਦ ਤੋਂ ਹਾਈਬ੍ਰਿਡ ਤੋਂ
ਉਹੀ ਤਾਂ ਗੱਲ ਆ ਜੀ।
ਹਾਂ, ਜਿਹੜਾ ਹੁਣ ਆਲੂ ਖਾਂਦੇ ਜਿੰਨਾ ਸਾਰਾ ਹਾਈਬ੍ਰਿਡ ਆ ਨਾ, ਟਿਸ਼ੂ ਕਲਚਰ ਆ ਸਾਰਾ।
ਸਾਰਾ ਆਰਗੈਨਿਕ ਦਾ ਐਡਾ ਪੱਤਾ ਹੋ ਸਕਦਾ ਤੇ ਹਲਦੀ ਕਿੱਡੀ ਹੋਊਗੀ?
ਤੁਸੀਂ ਇੱਥੇ ਖੜ ਅੰਬ ਕਿੱਡਾ ਹੋਊਗਾ, ਉਹ ਵੀ ਤਾਂ ਮੰਨ ਜਾਣਾ।
ਅੰਬ ਕਿੱਡਾ
ਸਹੀ ਗੱਲ ਹੈ।
ਤੁਹਾਡਾ ਕਿਹਾ ਸੱਚੇ ਸੱਚ ਆ।
ਤੇ ਹੁਣ ਤੁਸੀਂ ਦੇਖੋ ਵੀ ਕੁਦਰਤੀ ਖੇਤੀ ਦਾ ਮਿੱਟੀ ਕੀ ਕਹਿੰਦੀ ਆ। ਜਿਵੇਂ ਤੁਸੀਂ ਗੱਦੇ ਤੇ ਤੁਰਦੇ ਹੁੰਦੇ ਆ, ਇੱਕ ਪਾਸੇ ਆਪਣੇ ਫੋਰ ਬਾਈ ਫੋਰ ਟਰੈਕਟਰ ਚੱਲਦਾ, ਇੱਕ ਪਾਸੇ ਆਪਣੀ ਤਰਫਾਲੀ ਚੱਲਦੀ ਹੈ। ਫੋਰ ਬਾਈ ਫੋਰ ਲੈਂਟਰ ਲਾਉਂਦਾ, ਆਪਾਂ ਜਿੱਥੇ ਤਰਫਾਲੀ ਚਲਾਉਂਦੇ ਆ ਉਹ ਗੱਦੇ ਵਰਗੀ ਹੋ ਜਾਂਦੀ ਹੈ। ਨਾਲੇ ਖਰਚਾ ਘੱਟ ਗਿਆ, ਨਾਲੇ ਮਿੱਟੀ ਪੋਲੀ ਹੋ ਗਈ।
ਬਿਲਕੁਲ ਜੀ ਬਿਲਕੁਲ।
ਨਾਲੇ ਤੁਸੀਂ ਵਾਤਾਵਰਨ ਨੂੰ ਕਿੰਨੀ ਆਕਸੀਜਨ ਦਿੱਤੀ। ਹੁਣ ਉਰੇ ਆਪਾਂ ਜੇ ਬੰਦਾ ਇਕੱਲਾ ਬੈਠਾ ਵੇ, ਉਹਨੂੰ ਗਰਮੀ ਆਈ ਜਿਵੇਂ ਸਰੀਰ ਨੂੰ ਮਤਲਬ ਉਹ ਤੜਫਣ ਨਹੀਂ ਹੋਊਗੀ, ਮਤਲਬ ਸ਼ਾਂਤੀ ਆਊਗੀ।
ਬਿਰਤੀ ਨਾ ਲੱਗ ਜਾਵੇ ਜੀ ਇੱਥੇ ਸਾਡੇ ਵਰਗੇ ਦੀ।
ਆ ਵੀ ਗੁਥਲੀ ਵਾਲਾ ਹੀ ਅੰਬ।
ਕੱਲਾ ਬਹਿੰਦਾ ਵੀ ਛੇਤੀ ਬੰਦਾ।
ਨਾ ਵੀ ਉੱਗਿਆ ਅੰਬ ਇਹ ਚੱਲਦੇ ਨੇ। ਆਹ ਦੇਖੋ ਨਾ ਨਾ ਇਹ ਅੰਬ ਦੇ ਲਾਗੇ ਤਾਂ ਨਾ ਹੈਗਾ ਜਿਹੜੇ ਗੁੱਟੀਆਂ ਉੱਗਦੀਆਂ ਨੇ। ਇਹ ਬਿਨਾਂ ਪਾਣੀ ਤੋਂ ਲੈ ਕੇ ਛੇ ਅੱਠ ਤੱਕ, ਪਰ ਜਿਹੜੇ ਕੇਲੇ ਲੱਗਦੇ ਨੇ ਨਿਊਟ੍ਰੀਸ਼ਨ ਵੀ ਪੂਰਾ, ਸਵਾਦ ਵੀ ਪੂਰਾ।
ਜਿਹਨੇ ਦੇਤਾ ਜਿਹੜੀ ਕੱਢ ਦਿੰਦੇ ਹੋ।
ਬਾਅਦ ਚ ਵੱਢ ਦਿੰਦੇ ਆ ਕਈ ਵਾਰੀ ਦਾਤੀ ਮਾਰ ਕੇ ਉੱਚੀ ਘਾੜ
ਵੱਢ ਕੇ ਕੀ ਇੱਥੇ ਹੀ ਸੱਟ ਦਿੰਦੇ ਥੱਲੇ?
ਡੰਗਰਾਂ ਨੂੰ ਚਾਰੇ ਚ ਪਾਉਂਦੇ ਆ।
ਆਹ ਪੂਰਾ ਮੁੱਢ?
ਨਹੀਂ, ਮੁੱਢ ਨਹੀਂ ਪਾਉਂਦੇ। ਜਿਵੇਂ ਤੋਂ ਫਲ ਤੋੜ ਲਿਆ ਜਾਂ ਵੱਢਣੀ ਆ ਘਰ, ਜਿਵੇਂ ਉਹ ਵੱਢਿਆ ਪਿਆ, ਇਹ ਥੱਲੇ ਗਿਰ ਜਾਣਾ। ਘਾੜ ਆਪਣੇ ਮੰਡੀ ਚ ਲੈ ਜਾਣੇ, ਪੱਤੇ ਪਸ਼ੂਆਂ ਨੂੰ ਟੋਕੇ ਚ ਲੈ ਜਾਣੇ ਆ।
ਅੱਛਾ।
ਪੱਤੇ ਵੀ ਕੰਮ ਆ ਗਏ। ਜੇ ਹੁਣ ਮਸ਼ੀਨਾਂ ਹੁਣ ਇਹਨਾਂ ਤੋਂ ਟੋਪੀਆਂ, ਉਹ ਮੈਟ, ਰੱਸੀਆਂ, ਬਹੁਤ ਕੁਝ ਬਣ ਸਕਦਾ। ਜਿਵੇਂ ਆਪਣੇ ਪਲੇਟਾਂ ਵੀ ਬਣ ਸਕਦੀਆਂ ਜਿਹੜੀਆਂ ਆਪਾਂ ਵਿਆਹ ਸ਼ਾਦੀ ਦੇ ਉਹ ਮਸ਼ੀਨਾਂ ਲਾ ਕੇ ਡੂਨੇ ਵਾਲੀਆਂ। ਹੁਣ ਆ ਹੁਣ ਦੇ ਹੁਣ ਤੁਸੀਂ ਦੇਖ ਲਓ ਵੀ ਨਾ ਨਦੀਨ ਕੱਢਿਆ ਨਾ ਤਰਫਾਲੀ
ਖਤਮ ਹੋ ਗਿਆ। ਇੱਥੇ ਧਨੀਆ ਬਹੁਤ ਹੋ ਸਕਦਾ ਵਧੀਆ ਤੁਹਾਡੇ ਕੋਲ।
ਹਾਂ, ਹੁਣ ਬੀਜਦੇ ਆ ਗਾਂ ਜਾ ਕੇ।
ਟੈਂਪਰੇਚਰ ਲੋ, ਹੁਣੇ ਬੀਜ ਦੋ ਤਾਂ ਵੀ ਹੋ ਜਾਊਗਾ।
ਹਾਂ,
ਸਲਾਦ ਦੀ ਤਰ੍ਹਾਂ।
ਤੇ ਖੜਾ ਇਹਨੂੰ।
ਉਹ ਕੇਲੇ ਦੇ ਪਕੌੜੇ ਸੀਗੇ।
ਨਹੀਂ ਨਹੀਂ, ਅੱਛਾ ਕੇਲੇ ਦੇ।
ਮੁਰਗੇ ਦੇ।
ਹਾਂ, ਕੇਲੇ ਦੇ ਪਕੌੜੇ ਖਾ ਸਕਦੇ ਹੋ।
ਵਿੱਚੋਂ ਕਿਤੇ ਕੱਢ ਕੇ।
ਨਾ ਨਾ।
ਵਿਚਾਲੇ ਕੋਈ ਬਾਲਾ ਜਿਹਾ ਕੱਢ ਕੇ ਜਦ ਆਪਾਂ।
ਉਹ ਮੈਂ
ਆ ਦੇਖੋ ਹੁਣ ਕਿੰਨੀ ਭਾਰੀ ਘੜ ਆ ਰਹੀ ਹੈ ਉੱਪਰ, ਆਹ ਨਵੀਂ ਘੜ ਦੇਖੋ।
ਹੂੰ।
ਤੇ ਉਹ ਘੜਾਂ ਦੇ ਹੁਣ
ਇਹ ਤੁਹਾਡਾ ਜਿੰਨਾ ਮਰਜ਼ੀ ਲੱਗ ਜੇ, ਸੇਲ ਹੋ ਜਾਂਦਾ ਸਾਰਾ?
ਹਾਂ, ਉਹ ਦੇਖੋ, ਆ ਇਸ ਏਰੀਆ ਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ ਘੜਾਂ ਨੇ ਹੈਂ।
ਹੂੰ ਹੂੰ
ਪੰਜ ਘੜਾਂ ਦੀ ਤੁਸੀਂ ਜੇ ਦੋ ਸੌ ਤੋਂ ਛੇ ਸੌ ਦੀ ਕੀਮਤ ਲਾ ਲਓ, ਹਜ਼ਾਰ, ਤਿੰਨ ਹਜ਼ਾਰ ਆਹ ਏਰੀਆ।
ਹੂੰ।